ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਜਿਹੜੀ ਵੱਡੀ ਤਬਦੀਲੀ ਇਸ ਟਾਈਮ ਆ ਚੁੱਕੀ ਹੈ। ਭਾਰੀ ਜਿਹੜੀ ਬਹੁਤ ਪੰਜਾਬ ਦੇ ਇਲਾਕਿਆਂ ਦੇ ਵਿੱਚ ਬਹੁਤ ਭਾਰੀ ਬਾਰਿਸ਼ ਵੀ ਹੋਈ ਹੈ। ਕਈ ਥਾਵਾਂ ਤੇ ਹਲਕੀ ਹਲਕੀ ਜਿਹੜੀ ਬੂਰ ਜਿਹੀ ਪੈ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਚੰਡੀਗੜ੍ਹ, ਖਰੜ, ਮੋਹਾਲੀ, ਬਨੂੜ, ਲਾਂਡਰਾ ਵਰਗੇ ਸ਼ਹਿਰਾਂ ਦੀ, ਤਾਂ ਇੱਥੇ ਵੀ ਜਿਹੜੀ ਬਾਰਿਸ਼ ਦੇ ਵੱਲੋਂ ਦਸਤਕ ਹੈ ਉਹ ਦਿੱਤੀ ਗਈ ਹੈ। ਜੀ ਹਾਂ, ਬਿਲਕੁਲ ਮੌਸਮ ਦੇ ਵਿੱਚ ਜਿਹੜੀ ਹੈ ਤਬਦੀਲੀ ਆਉਣ ਦੇ ਕਾਰਨ ਜਿਹੜੀ ਖਾਸ ਕਰ ਜੇਕਰ ਗੱਲ ਕਰੀਏ ਜਿਹੜਾ ਵਾਇਰਲ ਜਿਹਾ ਚੱਲ ਰਿਹਾ ਬੁਖਾਰ, ਨਜ਼ਲਾ, ਖਾਂਸੀ, ਜ਼ੁਕਾਮ ਵਗੈਰਾ, ਉਹ ਵੀ ਠੀਕ ਹੋ ਜਾਵੇਗਾ। ਪ੍ਰੋਪਰ ਤਰੀਕੇ ਨਾਲ ਜਿਹੜਾ ਮੌਸਮ ਹੈ ਉਹ ਸਾਫ਼ ਹੋਣ ਦੇ ਜਿਹੜੇ ਅਸਾਰ ਹੈ ਉਹ ਲਗਾਤਾਰ ਦਿਖ ਰਹੇ ਹੈ। ਜੇ ਮੌਸਮ ਜਿਹੜਾ ਹੈ ਕਦੋਂ ਤੱਕ ਇਹ ਖਰਾਬ ਰਹੂਗਾ, ਇਹ ਤਾਂ ਕਹਿ ਨਹੀਂ ਸਕਦੇ, ਕਿਉਂਕਿ ਕੁਦਰਤ ਦਾ ਕੁਝ ਨਹੀਂ ਪਤਾ ਕਦੋਂ ਇਹ ਜਿਹੜਾ ਮੌਸਮ ਹੈ ਕਲੀਅਰ ਕਰ ਦੇਵੇ, ਕਦੋਂ ਜਿਹੜੀ ਹੈ ਬਾਰਿਸ਼ ਹੋਣ ਲੱਗ ਜਾਵੇ। ਪਰ ਆਸਮਾਨ ਵੱਲ ਦੇਖ ਕੇ ਤਾਂ ਇਹੀ ਲੱਗਦਾ ਕਿ ਜਿਹੜੀ ਬਾਰਿਸ਼ ਹੈ ਉਹ ਲਗਾਤਾਰ ਅੱਜ ਤੇ ਕੱਲ੍ਹ ਦੇ ਵਿੱਚ ਲਗਾਤਾਰ ਜਿਹੜੀ ਬਾਰਿਸ਼ ਹੈ ਉਹ ਪਏਗੀ। ਤਾਂ ਹੁਣ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਖਰੜ ਸ਼ਹਿਰ ਦੀਆਂ ਤਸਵੀਰਾਂ ਨੇ। ਬਿਜਲੀ ਵੀ ਲਸ਼ਕ ਰਹੀ ਹੈ ਆਸਮਾਨ ਦੇ ਵਿੱਚ। ਜਿਹੜਾ ਬਾਰਿਸ਼ ਦੇ ਨਾਲ ਕਾਫੀ ਜਿਹੜਾ ਮੌਸਮ ਹੈ ਉਹ ਵਧੀਆ ਹੋ ਗਿਆ। ਲੋਕ ਮੌਸਮ ਦਾ ਜਿਹੜਾ ਬਾਰਿਸ਼ ਦਾ ਆਨੰਦ ਮਾਣਨ ਲਈ ਵੀ ਗੱਡੀਆਂ ਕਾਰਾਂ ਲੈ ਕੇ ਬਾਹਰ ਨਿਕਲਣੇ ਸ਼ੁਰੂ ਹੋ ਗਏ ਨੇ। ਤਾਂ ਇਹ ਜਿਹੜੀ ਬਿਮਾਰੀ ਜਿਹੀ ਆ ਵਾਇਰਲ ਹੈ, ਉਹ ਇਸ ਮੀਂਹ ਦੇ ਨਾਲ ਜਿਹੜਾ ਝੜ ਜਾਵੇਗਾ। ਸੋ ਜਿਹੜੀ ਰੁੱਤ ਹੈ, ਬਸੰਤ ਰੁੱਤ ਚੱਲ ਰਹੀ ਹੈ, ਤਾਂ ਵਧੀਆ ਜਿਹੜਾ ਮੌਸਮ ਹੈ ਕਲੀਅਰ ਹੋ ਜਾਵੇਗਾ। ਤਾਂ ਦੇਖ ਸਕਦੇ ਹੋ ਤੁਸੀਂ, ਆਈ ਬਸੰਤ ਪਾਲਾ ਉੜੰਤ, ਇੱਕ ਕਹਾਵਤ ਵੀ ਹੈ ਜਿਹੜੀ ਸਿਆਣੇ ਦੇ ਵੱਲੋਂ ਕਹੀ ਜਾਂਦੀ ਆ, ਆਈ ਬਸੰਤ ਪਾਲਾ ਉੜੰਤ। ਜੀ ਹਾਂ, ਬਿਲਕੁਲ ਹੁਣ ਜਿਹੜਾ ਪਾਲਾ ਆ ਉਹ ਉੜੰਤ ਹੋ ਚੁੱਕਿਆ। ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਬਾਰਿਸ਼ ਹੈ, ਬਾਰਿਸ਼ ਦੇ ਵੱਲੋਂ ਦਸਤਕ ਦਿੱਤੀ ਗਈ ਹੈ ਮੋਹਾਲੀ ਸ਼ਹਿਰ ਦੇ ਵਿੱਚ। ਇਹ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਜਿਹੜੀ ਬਾਰਿਸ਼ ਹੈ ਲਗਾਤਾਰ ਹਲਕੀ ਕਿਣਮਿਣ ਤੋਂ ਥੋੜ੍ਹੀ ਜਿਹੜੀ ਜ਼ਿਆਦਾ ਜਿਹੜੀ ਸ਼ੁਰੂ ਹੋਣੀ ਹੋ ਗਈ ਹੈ ਬਾਰਿਸ਼। ਇਸ ਬਾਰਿਸ਼ ਦਾ ਆਨੰਦ ਮਾਣਨ ਦੇ ਲਈ ਲੋਕ ਸਟਾਲਾਂ ਤੇ ਜਾ ਰਹੇ ਨੇ, ਸੋ ਸ਼ਹਿਰਾਂ ਵਿੱਚ ਨਿਕਲ ਰਹੇ ਨੇ ਗੱਡੀਆਂ ਕਾਰਾਂ ਲੈ ਕੇ। ਮੌਸਮ ਬਹੁਤ ਹੀ ਜਿਹੜਾ ਵਧੀਆ ਹੋ ਗਿਆ, ਨਾ ਤਾਂ ਠੰਡ ਹੈ ਤੇ ਨਾ ਹੀ ਗਰਮੀ ਹੈ। ਬਹੁਤ ਹੀ ਜਿਹੜਾ ਇਹ ਜਿਹਨੂੰ ਆਪਾਂ ਕਹਿ ਸਕਦੇ ਹਾਂ ਮੀਡੀਅਮ, ਮੱਧਮ ਜਿਹਾ ਮੌਸਮ ਹੋ ਗਿਆ, ਜਿਸ ਦੇ ਵਿੱਚ ਇਨਸਾਨ ਆਮ ਤੌਰ ਤੇ ਤੁਰ ਫਿਰ ਸਕਦਾ ਹੈ ਤੇ ਜਿਹੜੇ ਆ ਇਸ ਰੁੱਤ ਦਾ ਆਨੰਦ ਮਾਣ ਸਕਦਾ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਸਮਾਨ ਦੇ ਵਿੱਚ ਜਿਹੜੀ ਬਿਜਲੀ ਹੈ, ਗਰਜਣ ਦੀ ਜਿਹੜੀ ਆਵਾਜ਼ ਆ ਰਹੀ ਹੈ। ਸੋ ਮੌਸਮ ਦੇ ਵਿੱਚ ਜਿਹੜੀ ਵੱਡੀ ਤਬਦੀਲੀ ਹੈ ਇਸ ਟਾਈਮ ਆ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਬਾਰਿਸ਼ ਹੈ, ਬਾਰਿਸ਼ ਦੇ ਵੱਲੋਂ ਦਸਤਕ ਦਿੱਤੀ ਗਈ ਹੈ। ਪੰਜਾਬ ਦੇ ਕਾਫੀ ਸਾਰੇ ਸ਼ਹਿਰਾਂ ਦੇ ਵਿੱਚ ਭਾਰੀ ਬਾਰਿਸ਼ ਵੀ ਹੋਈ ਹੈ ਤੇ ਕਾਫੀ ਸਾਰੇ ਸ਼ਹਿਰਾਂ ਦੇ ਵਿੱਚ ਕਿਣਮਿਣ ਹੋ ਰਹੀ ਹੈ। ਤਾਂ ਜੇਕਰ ਅਸੀਂ ਗੱਲ ਕਰੀਏ ਚੰਡੀਗੜ੍ਹ, ਮੋਹਾਲੀ ਵਰਗੇ ਸ਼ਹਿਰਾਂ ਦੀ, ਇੱਥੇ ਜਿਹੜੀ ਬਾਰਿਸ਼ ਹੈ ਲਗਾਤਾਰ ਉਹ ਪੈ ਰਹੀ ਹੈ। ਸੋ ਮੌਸਮ ਦੇ ਵਿੱਚ ਜਿਹੜੀ ਵੱਡੀ ਤਬਦੀਲੀ ਹੈ ਉਹ ਇਸ ਵਕਤ ਆ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਹੈ ਲਗਾਤਾਰ। ਛਿੱਟਾਂ, ਪਾਣੀ ਜਿਹੜਾ ਰੋਡਾਂ ਤੇ ਕਾਫੀ ਖੜ੍ਹਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਕਿਣਮਿਣ ਆ, ਕਿਣਮਿਣ ਦੇ ਨਾਲ ਜਿਹੜਾ ਮੌਸਮ ਹੈ ਉਹ ਸਾਫ਼ ਹੋ ਜਾਵੇਗਾ। ਇਸ ਬਾਰਿਸ਼ ਦੇ ਨਾਲ ਮੌਸਮ ਬਹੁਤ ਹੀ ਵਧੀਆ ਜਿਹੜਾ ਕਲੀਅਰ ਹੋ ਜਾਵੇਗਾ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਖਰੜ, ਮੋਹਾਲੀ, ਚੰਡੀਗੜ੍ਹ, ਕੁਰਾਲੀ ਤੇ ਬਨੂੜ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਜਿਹੜੀ ਬਾਰਿਸ਼ ਦੇ ਵੱਲੋਂ ਦਸਤਕ ਲਗਾਤਾਰ ਦਿੱਤੀ ਗਈ ਹੈ। ਤਾਂ ਤੁਸੀਂ ਵੀ ਆਨੰਦ ਮਾਣੋ ਮੌਸਮ ਦਾ। ਦੇਖੋ ਕਿਸ ਤਰੀਕੇ ਦੇ ਨਾਲ ਬਸੰਤ ਰੁੱਤ ਦੇ ਇਹ ਜਿਹੜੀ ਪਹਿਲੀ ਕਿਣਮਿਣ ਹੈ, ਬਸੰਤ ਰੁੱਤ ਦੇ ਵਿੱਚ ਜਿਹੜਾ ਪਹਿਲਾ ਮੀਂਹ ਹੈ ਉਹ ਪਿਆ। ਅੱਜ ਮੀਂਹ ਦੇ ਨਾਲ ਜਿਹੜੀ ਰੁੱਤ ਹੈ ਬਸੰਤ, ਉਹ ਬਿਲਕੁਲ ਕਲੀਅਰ ਹੋ ਜਾਵੇਗੀ। ਤਾਂ ਇਸ ਰੁੱਤ ਦੇ ਵਿੱਚ ਬਹੁਤ ਸਾਰੇ ਲੋਕ ਆਨੰਦ ਮਾਣਦੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਬਿਜਲੀ ਵੀ ਗਰਜ ਰਹੀ ਹੈ। ਸੋ ਅਸੀਂ ਤੁਹਾਨੂੰ ਹੋਰ ਵੀ ਜਿਹੜੀਆਂ ਤਸਵੀਰਾਂ ਦਿਖਾਉਂਦੇ ਰਵਾਂਗੇ, ਲਗਾਤਾਰ ਤੁਸੀਂ ਬਣੇ ਰਹੋ ਸਾਡੇ ਨਾਲ। ਤਾਂ ਇਸ ਜਿਹੜੀ ਰੁੱਤ ਦਾ, ਬਾਰਿਸ਼ ਵਾਲੀ ਰੁੱਤ ਦਾ ਤੁਸੀਂ ਲਗਾਤਾਰ ਆਨੰਦ ਮਾਣੋ।